ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਮਹੱਲਾ ਪੰਜਵਾ। ਹਉ ਤਾ ਕੈ ਬਲਿਹਾਰੀ, ਜਾ ਕੈ ਕੇਵਲ ਨਾਮ ਆਧਾਰੀ।
ਹਉ ਤਾ ਕੈ ਬਲਿਹਾਰੀ। ਜਾ ਕੈ ਕੇਵਲ ਨਾਮ ਆਧਾਰੀ। ਰਹਾਉ। ਮਹਿਮਾ ਤਾ ਕੀ ਕੇਤਕ ਗਨੀਐ, ਜਨ ਪਾਰ ਬ੍ਰਹਮ ਰੰਗ ਰਾਤੇ। ਸੋਖ ਸਹਿਜ ਆਨੰਦ ਤਿਨਾ ਸੰਗ, ਉਨ ਸਮਸਰ ਅਵਰ ਨਾ ਦਾਤੇ। ਜਗਤ ਉਧਾਰਨ ਸੇਈ ਆਏ, ਜੋ ਜਨ ਦਰਸ ਪਿਆਸਾ। ਉਨ ਕੀ ਸਰਣ ਪਰੈ ਸੋ ਤਰਿਆ, ਸੰਤ ਸੰਗ ਪੂਰਨ ਆਸਾ। ਤਾ ਕੈ ਚਰਨ ਪਰੋ ਤਾ ਜੀਵਾ, ਜਨ ਕੈ ਸੰਗ ਨਿਹਾਲਾ। ਭਗਤਨ ਕੀ ਰੇਣ ਹੋਏ ਮਨ ਮੇਰਾ, ਹੋਹੁ ਪ੍ਰਭੂ ਕਿਰਪਾਲਾ। ਰਾਜ ਜੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ। ਨਾਮ ਨਿਧਾਨ ਸਦ ਨਵਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ। ਰਾਜ ਜੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ। ਨਾਮ ਨਿਧਾਨ ਸਦ ਨਵਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਏ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਬੇਨਤੀ ਕਰ ਰਿਹਾ, ਐ ਅਕਾਲ ਪੁਰਖ ਵਾਹਿਗੁਰੂ, ਤੂੰ ਸਾਨੂੰ ਮਿਲਣਾ ਕਰ। ਇਹ ਸ੍ਰਿਸ਼ਟੀ ਖੰਡ ਬ੍ਰਹਿਮੰਡ ਜਿੰਨੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਣਾਏ ਨੇ ਤੇ ਜਿੰਨੇ ਵੀ ਜੀਵ ਇਹਨਾਂ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਨਿਵਾਸ ਕਰਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪ ਸਮਾ ਰਿਹਾ ਹੈ। ਬਾਣੀ ਦੇ ਬਚਨ ਨੇ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਕਥਨ ਕਰਦੇ ਨੇ, ਜੈਸਾ ਭਾਵੈ ਤੈਸਾ ਕੋਈ ਹੋਏ। ਉਹ ਅਕਾਲ ਪੁਰਖ ਵਾਹਿਗੁਰੂ ਜੋ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਇਹ ਜੀਵ ਵੈਸਾ ਹੀ ਹੋ ਜਾਂਦਾ ਹੈ। ਸਭ ਘਟ ਤਿਸ ਕੇ ਉਹ ਕਰਨੈ ਹਾਰ। ਹੁਣ ਇੱਥੇ ਸਤਿਗੁਰੂ ਈਸ਼ਵਰ ਦੀ ਵਡਿਆਈ ਦੇ ਬਚਨ ਕਰਦੇ। ਘਟ ਦਾ ਭਾਵ ਹੈ ਸਰੀਰ।
ਸਾਰੇ ਸਰੀਰ ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਬਣਾਏ ਨੇ, ਸਭ ਘਟ ਤਿਸ ਕੇ। ਉਹ ਕਰਣੈ ਹਾਰ। ਤੇ ਇਹਨਾਂ ਤਮਾਮ ਜੀਵਾਂ ਨੂੰ ਕਰਨੈ ਹਾਰ ਦਾ ਭਾਵ ਹੈ ਕਿ ਰਚਣ ਵਾਲਾ, ਬਣਾਉਣ ਵਾਲਾ। ਉਹ ਕੇਵਲ ਤੇ ਕੇਵਲ ਆਪ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਉਹ ਇਹਨਾਂ ਸਾਰਿਆਂ ਦੇ ਵਿੱਚ ਹੀ ਆਪ ਨਿਵਾਸ ਕਰਦਾ ਹੈ, ਆਪ ਵਸਦਾ ਹੈ। ਤੇ ਫਿਰ ਜਿਹੜਾ ਆਪ ਵਸਦਾ ਸਾਰਿਆਂ ਦੇ ਵਿੱਚ, ਤੇ ਸਾਡੇ ਲਈ ਕੀ ਹੁਕਮ ਹੈ? ਸਦਾ ਸਦਾ ਤਿਸ ਕੋ ਨਮਸਕਾਰ। ਐਸੇ ਈਸ਼ਵਰ ਨੂੰ ਜਿਹੜਾ ਸਾਰਿਆਂ ਦੇ ਵਿੱਚ ਹੀ ਵਿਆਪਕ ਹੈ, ਉਹਨੂੰ ਨਮਸਕਾਰ ਕਰਦੇ। ਸਦਾ ਸਦਾ ਦਾ ਭਾਵ ਹੈ ਸਦੀਵ ਕਾਲ, ਉਹਨੂੰ ਨਮਸਕਾਰ ਕਰਨੀ, ਉਹਦੇ ਗੁਣ ਗਾਉਣੇ ਨੇ। ਉਸ ਨਿਰੰਕਾਰ ਦੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਹੈ। ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਹੁਣ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਗੁਰੂ ਨੂੰ ਮੰਨਦੇ ਹਾਂ, ਮੱਥਾ ਟੇਕਦੇ ਹਾਂ, ਜਾ ਕੇ ਗੁਰੂ ਘਰ ਜਾਂਦੇ ਹਾਂ। ਜੋ ਤਿਲ ਫੁੱਲ ਹੈ ਸਾਡੇ ਕੋਲ, ਉਹ ਅਸੀਂ ਗੁਰੂ ਦੇ ਅਰਪਣ ਕਰਦੇ ਹਾਂ, ਮੱਥਾ ਟੇਕਦੇ ਹਾਂ। ਜੇ ਕੋਈ ਸਾਨੂੰ ਕਵੇ, ਕੋਈ ਸਵਾਲ ਕਰੇ ਸਾਡੇ ਤੇ, ਤੁਸੀਂ ਕਿਹਨੂੰ ਮੰਨਦੇ ਹੋ? ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਗੁਰੂ ਨੂੰ ਮੰਨਦੇ ਹਾਂ। ਪਰ ਗੁਰੂ ਨੂੰ ਮੰਨਣ ਦਾ ਲਾਭ ਕੀ ਮਿਲਿਆ ਸਾਨੂੰ? ਮੱਥਾ ਤਾਂ ਟੇਕਿਆ, ਪਰ ਲਾਭ ਕੀ ਮਿਲਿਆ?
ਗੁਰੂ ਨੂੰ ਮੰਨਣਾ ਤਾਂ ਹੈ ਪਿਆਰਿਓ ਜੇ ਉਹਦੇ ਕਹੇ ਹੋਏ ਬਚਨਾਂ ਨੂੰ ਮੰਨਾਂਗੇ। ਜੋ ਗੁਰੂ ਕਹਿ ਰਿਹਾ ਹੈ ਉਹਦੇ ਕਹੇ ਹੋਏ ਬਚਨ ਜਿਹੜੇ ਨੇ ਉਹਨਾਂ ਨੂੰ ਮੰਨਾਂਗੇ ਤਾਂ ਮੰਨਣਾ ਹੈ। ਇਹ ਚੜਾਵੇ ਚੜਾ ਦੇਣੇ, ਗੁਰੂ ਦੇ ਅੱਗੇ ਭੇਟਾ ਰੱਖ ਦੇਣੀ, ਇਹ ਕੋਈ ਗੁਰੂ ਨੂੰ ਮੰਨਣਾ ਨਹੀਂ, ਇਹ ਤਾਂ ਪੂਜਾ ਹੈ। ਅਸੀਂ ਗੁਰੂ ਦੇ ਕਹੇ ਹੋਏ ਬਚਨਾਂ ਨੂੰ ਮੰਨਣਾ ਕਿ ਗੁਰੂ ਕਹਿ ਕੀ ਰਿਹਾ ਹੈ। ਜਦੋਂ ਅਸੀਂ ਗੁਰੂ ਦੇ ਕਹੇ ਹੋਏ ਬਚਨਾਂ ਨੂੰ ਮੰਨਾਂਗੇ, ਉਹਦੀ ਆਗਿਆ, ਉਹਦਾ ਹੁਕਮ ਹੈ ਜਿਹੜਾ, ਜੋ ਹੁਕਮ ਕਰ ਰਿਹਾ ਹੈ, ਜਦੋਂ ਅਸੀਂ ਉਹਨੂੰ ਮੰਨਾਂਗੇ ਤੇ ਬਾਣੀ ਦੇ ਬਚਨ ਨੇ, ਬਾਣੀ ਇਹ ਗੱਲ ਕਹਿੰਦੀ ਆ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਦਰਗਾਹ ਦੇ ਵਿੱਚ ਜਦੋਂ ਅਸੀਂ ਲੋਕ ਨੂੰ ਛੱਡ ਕੇ ਉਹ ਪਰਲੋਕ ਦੇ ਵਿੱਚ ਜਾਣਾ ਹੈ ਤੇ ਉੱਥੇ ਜਿਹੜੀ ਜਸ ਰੂਪੀ ਪੁਸ਼ਾਕ ਹੈ ਉਹ ਤਾਂ ਹੀ ਪਹਿਨਾਈ ਜਾਵੇਗੀ ਜੇ ਅਸੀਂ ਗੁਰੂ ਦੇ ਹੁਕਮ ਨੂੰ ਮੰਨਿਆ। ਤੇ ਜੇ ਅਸੀਂ ਗੁਰੂ ਨੂੰ ਮੰਨਿਆ ਫਿਰ ਨਹੀਂ, ਫਿਰ ਉਹ ਪੁਸ਼ਾਕ ਨਹੀਂ ਪਹਿਨਾਈ ਜਾਏਗੀ ਜਸ ਰੂਪੀ। ਪਰ ਅਸੀਂ ਸਵਾਰਥੀ ਹਾਂ। ਜਦੋਂ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਉਦੋਂ ਅਸੀਂ ਗੁਰੂ ਦੀ ਖੁਸ਼ਾਮਦ ਕਰਦੇ ਹਾਂ, ਗੁਰੂ ਕੋਲੇ ਜਾਂਦੇ ਹਾਂ। ਤੇ ਜੇ ਸਾਨੂੰ ਕੋਈ ਗਰਜ ਨਹੀਂ, ਲੋੜ ਨਹੀਂ, ਤੇ ਅਸੀਂ ਗੁਰੂ ਘਰ ਨਹੀਂ ਜਾਂਦੇ। ਜੇ ਧਨ ਪਦਾਰਥ ਚਾਹੀਦਾ ਤਾਂ ਗੁਰੂ ਅੱਗੇ ਜਾ ਕੇ ਅਰਦਾਸ ਕਰਦੇ ਹਾਂ ਕਿ ਆਹ ਚੀਜ਼ ਦੇ, ਫਿਰ ਮੈਂ ਅਖੰਡ ਪਾਠ ਕਰਾਵਾਂਗਾ, ਮੈਨੂੰ ਇਹ ਚੀਜ਼ ਦੀ ਜ਼ਰੂਰਤ ਹੈ। ਅਸੀਂ ਸਵਾਰਥੀ ਹਾਂ, ਅਸੀਂ ਕਹਿੰਦੇ ਹਾਂ ਕਿ ਗੁਰੂ ਪਹਿਲਾਂ ਸਾਡੀ ਲੋੜ ਪੂਰੀ ਕਰੇ। ਪੁੱਤਰ ਚਾਹੀਦਾ ਤਾਂ ਅਰਦਾਸਾਂ ਕਰਦੇ ਹਾਂ ਕਿ ਘਰ ਪੁੱਤਰ ਨਹੀਂ।
ਧਨ ਦੌਲਤ ਨਹੀਂ, ਦੁੱਖ ਆ ਗਿਆ, ਸਰੀਰਕ ਦੁੱਖ ਆ ਗਿਆ, ਪਰਿਵਾਰਕ ਦੁੱਖ ਆ ਗਿਆ, ਫਿਰ ਉਹਦੇ ਅੱਗੇ ਅਰਦਾਸਾਂ ਕਰਦੇ ਹਾਂ ਕਿ ਸਾਨੂੰ ਇਸ ਬਿਪਤਾ ਦੇ ਵਿੱਚੋਂ ਕੱਢ ਲੈ। ਪਰ ਸਤਿਗੁਰੂ ਸਾਨੂੰ ਸਮਝਾਉਂਦੇ ਹਨ ਕਿ ਦਿਨ ਰਾਤ ਉਹਦੀ ਉਸਤਤੀ ਕਰ, ਉਹਦੇ ਜਸ ਨੂੰ, ਉਹਦੇ ਨਾਮ ਨੂੰ ਦਿਨ ਰਾਤ ਗਾਉਣਾ ਕਰ। ਤਿਸੈ ਧਿਆਵ ਸਾਸ ਗਿਰਾਸ, ਸਵਾਸ ਲੈਂਦਿਆਂ ਸਵਾਸ ਲੈਂਦਿਆਂ ਉਹਨੂੰ ਯਾਦ ਕਰ, ਉਹਦਾ ਸਿਮਰਨ ਕਰ। ਜਦੋਂ ਤੂੰ ਭੋਜਨ ਕਰਦਾ ਹੈ ਉਦੋਂ ਵੀ ਉਹਨੂੰ ਯਾਦ ਕਰ। ਜਦੋਂ ਭੋਜਨ ਕਰ ਰਿਹਾ ਹੈ ਉਦੋਂ ਯਾਦ ਕਰ। ਹੁਣ ਜਦੋਂ ਅਸੀਂ ਭੋਜਨ ਕਰਦੇ ਕਰਦੇ ਉਹਨੂੰ ਯਾਦ ਕਰਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਤਾਂ ਸਾਡੇ ਅੰਦਰ ਇੱਕ ਸ਼ਕਤੀ ਪੈਦਾ ਹੋ ਜਾਂਦੀ ਹੈ। ਜਦੋਂ ਅਸੀਂ ਧਿਆਨ ਲਾਉਂਦੇ ਹਾਂ ਤੇ ਉਹ ਜਿਹੜੀ ਭੋਜਨ ਤੋਂ ਪੈਦਾ ਹੋਈ ਸ਼ਕਤੀ ਹੈ ਉਹ ਫਿਰ ਭਜਨ ਬਣ ਜਾਂਦੀ ਹੈ। ਫਿਰ ਉਹ ਸਾਡੇ ਅੰਦਰ ਇੱਕ ਨਾਮ ਦਾ ਰੰਗ ਜਿਹੜਾ ਉਹ ਪੈਦਾ ਕਰ ਦਿੰਦੀ ਹੈ। ਤੇ ਜੇ ਭੋਜਨ ਕਰਦਿਆਂ ਕਰਦਿਆਂ ਜਿਹੜੀ ਬਿਰਤੀ ਹੈ ਉਹ ਸੰਸਾਰ ਦੇ ਵੱਲ ਚਲੀ ਗਈ, ਸੰਸਾਰ ਦੇ ਧਨ ਪਦਾਰਥਾਂ ਵੱਲ, ਫਿਰ ਉਹ ਸ਼ਕਤੀ ਨੇ ਨਾਮ ਨਹੀਂ ਬਣਨਾ, ਫਿਰ ਉਹ ਸੰਸਾਰ ਦੇ ਵਹਿਣ ਦੇ ਵਿੱਚ ਹੀ ਵਹਿ ਜਾਊ, ਕੰਮਾਂ ਕਾਰਾਂ ਦੇ ਵਿੱਚ। ਇਸ ਲਈ ਤਿਸੇ ਧਿਆਓ, ਉਹਨੂੰ ਧਿਆਉਣਾ ਹੈ ਉਸ ਈਸ਼ਵਰ ਨੂੰ, ਉਹਨੂੰ ਯਾਦ ਕਰਨਾ। ਸਾਸ ਭਾਵ ਸਾਹ ਲੈਂਦੇ ਹਰ ਸਾਹ ਦੇ ਨਾਲ। ਗਰਾਸ ਦਾ ਭਾਵ ਹੈ ਭੋਜਨ ਕਰਦੇ। ਤਿਸੈ ਧਿਆਵੋ ਸਾਸ ਗਰਾਸ, ਸਭ ਕਿਛ ਵਰਤੈ ਤਿਸ ਕਾ ਕੀਆ। ਉਸ ਪਰਮੇਸ਼ਰ ਦਾ ਕੀਤਾ ਹੀ ਸਾਰਾ ਕੁਝ ਹੋ ਰਿਹਾ। ਉਹ ਜੋ ਚਾਹੁੰਦਾ ਹੈ ਉਹ ਹੀ ਹੋ ਜਾਂਦਾ, ਉਹ ਜੋ ਚਾਹਵੇ ਉਹ ਕਰ ਦਿੰਦਾ ਹੈ।
ਜੇ ਉਹ ਅਮੀਰ ਹੈ, ਕੋਈ ਵਿਅਕਤੀ ਅਮੀਰ ਹੈ, ਤੇ ਇਹ ਵੀ ਉਹਦੇ ਹੁਕਮ ਦੇ ਨਾਲ ਹੀ ਹੈ। ਮਤ ਜਾਣੇ ਕਿ ਮੈਂ ਆਪਣੀ ਸਿਆਣਪ ਦੇ ਨਾਲ, ਆਪਣੀ ਚਤੁਰਾਈ ਨਾਲ, ਆਪਣੀ ਬੁੱਧੀ ਦੇ ਨਾਲ ਅਮੀਰ ਹੋਇਆ, ਨਾ, ਉਹਦੇ ਹੁਕਮ ਦੇ ਨਾਲ। ਜੇ ਕੋਈ ਗਰੀਬ ਹੈ ਤਾਂ ਵੀ ਉਹਦੇ ਹੁਕਮ ਦੇ ਨਾਲ ਹੀ ਹੈ। ਜੇ ਸੰਸਾਰ ਦੇ ਵਿੱਚ ਰਹਿੰਦਿਆਂ ਇਸ ਸਰੀਰ ਦੇ ਵਿੱਚ ਦੁੱਖ ਆਉਂਦਾ ਹੈ ਤੇ ਇਹ ਵੀ ਪਿਆਰੇ ਉਹਦੇ ਹੁਕਮ ਦੇ ਨਾਲ ਹੀ ਹੈ। ਤੇ ਜੇ ਸੁੱਖ ਹੁੰਦਾ ਹੈ ਤਾਂ ਵੀ ਉਹਦੇ ਹੁਕਮ ਦੇ ਨਾਲ ਹੀ। ਜੇ ਕਾਰੋਬਾਰ ਵੱਧਦਾ ਹੈ ਤਾਂ ਵੀ ਉਹਦੇ ਹੁਕਮ ਦੇ ਵਿੱਚ ਹੀ ਹੈ। ਜੇ ਉਹ ਚਾਹੁੰਦਾ ਤਾਂ ਹੀ ਹੁੰਦਾ ਹੈ। ਤੇ ਜੇ ਤਹਿਸ ਨਹਿਸ ਹੋ ਜਾਂਦਾ ਕਾਰੋਬਾਰ, ਇਹ ਵੀ ਉਹਦਾ ਹੁਕਮ ਹੀ ਹੈ, ਉਹਦਾ ਹੁਕਮ ਹੀ ਜਾਣ। ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ ਉਹੋ ਹੀ ਹੁੰਦਾ ਹੈ, ਤੇ ਜੋ ਕਰ ਰਿਹਾ ਉਹ ਹੋਣਾ ਹੈ, ਤੇ ਜੋ ਕਰੇਗਾ ਅੱਗੇ ਉਹ ਹੀ ਹੋਏਗਾ। ਜੈਸਾ ਕਰੇ ਤੈਸਾ ਕੋ ਥੀਆ। ਜੈਸਾ ਉਹ ਜੀਵਾਂ ਨੂੰ ਕਰਦਾ ਹੈ, ਇਹ ਸੰਸਾਰ ਦੇ ਜੀਵ ਵੈਸੇ ਹੀ ਹੋ ਜਾਂਦੇ ਆ। ਮਿਲੋ ਪਿਆਰੇ ਜੀਆ, ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਸ੍ਰਿਸ਼ਟੀ ਦੇ ਰਚਨਹਾਰ, ਆਪ ਮੈਨੂੰ ਮਿਲਣਾ ਕਰੋ। ਪ੍ਰਭ ਕੀਆ ਤੁਮਾਰਾ ਥੀਆ। ਜੋ ਪ੍ਰਭੂ, ਹੇ ਪ੍ਰਭੂ, ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਆਪ ਨੇ ਜੋ ਕੀਤਾ ਹੈ, ਜੋ ਹੋਇਆ ਹੈ, ਉਹ ਤੇਰੇ ਭਾਣੇ ਦੇ ਵਿੱਚ ਹੀ ਹੈ। ਸਭ ਕੁਝ ਆਪ ਹੀ ਕਰ ਰਹੇ ਹੋ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾ।
ਗੌੜੀ ਰਾਗਨੀ ਹੈ ਪਿਆਰੋ, ਇਸ ਨੂੰ ਰਾਗਾਂ 'ਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਹਉ ਤਾ ਕੈ ਬਲਿਹਾਰੀ।
ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ।
ਜਾ ਕੈ ਕੇਵਲ ਨਾਮ ਆਧਾਰੀ ਰਹਾਉ।
ਇਸ ਸੰਸਾਰ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਕੇਵਲ ਤੇ ਕੇਵਲ ਤੇਰਾ ਨਾਮ ਜਪਿਆ, ਇਹ ਸੰਸਾਰ ਦੇ ਸੁੱਖ, ਇਹ ਸੰਸਾਰ ਦੇ ਰਸਾਂ ਨੂੰ ਤਿਆਗਣਾ ਕੀਤਾ, ਤੇਰੇ ਨਾਮ ਦੇ ਨਾਲ ਪ੍ਰੀਤੀ ਜੋੜ ਲਈ ਹੈ। ਤੇਰੇ ਨਾਮ ਨੂੰ ਹੀ ਆਧਾਰੀ ਦਾ ਭਾਵ ਹੈ ਕਿ ਆਸਰਾ ਬਣਾ ਲਿਆ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਮਹਿਮਾ ਤਾ ਕੀ ਕੇਤਕ ਗਨੀਐ, ਜਨ ਪਾਰ ਬ੍ਰਹਮ ਰੰਗ ਰਾਤੇ।
ਐ ਨਿਰੰਕਾਰ ਵਾਹਿਗੁਰੂ, ਜਿਹੜੇ ਜਨ ਆਪ ਦੇ ਪਿਆਰੇ ਪਾਰ ਬ੍ਰਹਮ ਦੇ ਰੰਗ ਵਿੱਚ ਰਤੇ ਹੋਏ ਨੇ, ਉਹਨਾਂ ਦੀ ਮਹਿਮਾ ਕਹੀ ਨਹੀਂ ਜਾ ਸਕਦੀ ਕਿ ਕਿੰਨੀ ਕੁ ਮਹਿਮਾ ਹੈ, ਇਹ ਨਹੀਂ ਗਿਣੀ ਜਾ ਸਕਦੀ। ਉਹਨਾਂ ਦੀ ਮਹਿਮਾ ਨੂੰ ਵਰਣਨ ਨਹੀਂ ਕੀਤਾ ਜਾ ਸਕਦਾ।
ਸੋਖ ਸਹਿਜ ਆਨੰਦ ਤਿਨਾ ਸੰਗ, ਉਨ ਸੰਸਰ ਅਵਰ ਨਾ ਦਾਤੇ।
ਤੇ ਜਿਹੜੇ ਤੇਰੇ ਨਾਲ ਜੁੜ ਗਏ, ਉਹ ਤਾਂ ਤੇਰਾ ਹੀ ਰੂਪ ਹੋ ਗਏ। ਉਹਨਾਂ ਦਾ ਸੰਗ ਕਰਕੇ ਸੁੱਖ ਦਾ ਭਾਵ ਹੈ ਅਚੁੱਤ ਸੁੱਖ, ਸਹਿਜ ਸੁੱਖ ਦਾ ਭਾਵ ਹੈ ਅਚੁੱਤ ਸੁੱਖ। ਉਹਨਾਂ ਦਾ ਸੰਗ ਕਰਕੇ ਅਚੁੱਤ ਸੁੱਖ ਦਾ ਆਨੰਦ ਪ੍ਰਾਪਤ ਹੋਇਆ। ਉਹਨਾਂ ਵਰਗਾ ਹੋਰ ਕੋਈ ਦਾਤਾ ਨਹੀਂ ਹੈ, ਕਿਉਂਕਿ ਉਹ ਤੇਰੇ ਵਿੱਚ ਹੀ ਅਭੇਦ ਹੋ ਗਏ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਜਗਤ ਉਧਾਰਣ ਸੇਈ ਆਏ, ਜੋ ਜਨ ਦਰਸ ਪਿਆਸਾ।
ਜੋ ਪੁਰਸ਼ ਪ੍ਰਭੂ ਦੇ ਦਰਸ਼ਨ ਦੇ ਪਿਆਸੇ ਹਨ, ਉਹ ਜਗਤ ਨੂੰ ਤਾਰਨ ਲਈ ਆਏ, ਜਿਹੜੇ ਤੇਰੇ ਨਾਲ ਜੁੜ ਕੇ ਤੇਰਾ ਹੀ ਰੂਪ ਹੋ ਗਏ। ਐਸੇ ਮਹਾਂਪੁਰਖ ਇਸ ਸੰਸਾਰ ਦੇ ਵਿੱਚ ਤੂੰ ਆਪ ਭੇਜਦਾ ਹੈ, ਤੇ ਉਹਨਾਂ ਦੇ ਆਉਣ ਦਾ ਪ੍ਰਯੋਜਨ ਕੇਵਲ ਇੰਨਾ ਹੁੰਦਾ ਹੈ, ਉਹ ਦੁਖੀਆਂ ਨੂੰ ਤਾਰਦੇ ਹਨ। ਸੰਸਾਰ ਦੇ ਵਿੱਚ ਆ ਕੇ ਉਹ ਜਗਤ ਨੂੰ ਤਾਰਨ ਦਾ ਕਾਰਨ ਬਣਦੇ ਹਨ।
ਉਨ ਕੀ ਸਰਣ ਪਰੈ ਸੋ ਤਰਿਆ, ਸੰਤ ਸੰਗ ਪੂਰਨ ਆਸਾ।
ਐ ਹਰੀ, ਜੋ ਉਹਨਾਂ ਦੀ ਸ਼ਰਨ ਦੇ ਵਿੱਚ ਚਲਿਆ ਗਿਆ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦਾ, ਜਿਹੜੇ ਤੇਰੇ ਪਿਆਰੇ ਨੇ। ਜੋ ਉਹਨਾਂ ਸੰਤਾਂ ਦਾ ਸੰਗੀ ਹੋ ਜਾਂਦਾ ਹੈ, ਉਹਦੀ ਮਨ ਦੀ ਹਰ ਆਸਾ ਪੂਰਨ ਹੋ ਜਾਂਦੀ ਹੈ। ਜਿਹੜੇ ਤੇਰੇ ਨਾਲ ਜੁੜੇ ਹਨ।
ਤਾ ਕੈ ਚਰਨ ਪਰੋ ਤਾ ਜੀਵਾ, ਜਨ ਕੈ ਸੰਗ ਨਿਹਾਲਾ।
ਉਹਨਾਂ ਦੇ ਚਰਨੀ ਪਵਾਂ, ਐਸੇ ਮਹਾਂਪੁਰਖ ਉਹਨਾਂ ਦੇ ਚਰਨੀ ਪਵਾਂ ਤਾਂ ਸੁਖ ਪੂਰਵਕ ਜੀਵਾਂਗਾ, ਜੇ ਮੈਂ ਉਹਨਾਂ ਦੀ ਸ਼ਰਨ ਦੇ ਵਿੱਚ ਲੈ ਜਾਵਾਂ। ਕਿਉਂਕਿ ਸੰਤ ਜਨਾਂ ਦਾ ਸੰਗ ਕਰਕੇ ਹੀ ਨਿਹਾਲਾ ਦਾ ਭਾਵ ਹੈ ਦੁੱਖਾਂ ਤੋਂ ਰਹਿਤ ਹੋ ਜਾਂਦਾ। ਐਸੇ ਮਹਾਂਪੁਰਖਾਂ ਦਾ ਸੰਗ ਕਰਕੇ ਦੁੱਖ ਕੱਟੇ ਜਾਂਦੇ ਨੇ, ਦੁੱਖਾਂ ਤੋਂ ਇਹ ਮਨੁੱਖ ਰਹਿਤ ਹੋ ਜਾਂਦਾ ਹੈ।
ਭਗਤਨ ਕੀ ਰੇਣ ਹੋਏ ਮਨ ਮੇਰਾ, ਹੋਹੁ ਪ੍ਰਭੂ ਕਿਰਪਾਲਾ।
ਐ ਪ੍ਰਭੂ, ਐ ਈਸ਼ਵਰ, ਆਪ ਮੇਰੇ ਉੱਤੇ ਕਿਰਪਾਲ ਹੋਵੋ, ਤਾਂ ਕਿ ਤੁਹਾਡੇ ਜਿਹੜੇ ਭਗਤ ਜਨ ਨੇ ਉਹਨਾਂ ਦੀ ਚਰਨ ਧੂੜ ਦੇ ਨਾਲ ਮੇਰਾ ਮਨ ਵੀ ਜੁੜ ਜਾਵੇ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਰਾਜ ਜੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ।
ਐ ਈਸ਼ਵਰ, ਰਾਜ ਭਾਗ ਜੋਬਨ ਦਾ ਭਾਵ ਹੈ ਜਵਾਨੀ ਤੇ ਅਵਧ ਦਾ ਭਾਵ ਹੈ ਉਮਰ। ਹੁਣ ਨਾ ਤਾਂ ਸਦਾ ਰਾਜ ਭਾਗ ਹੀ ਰਹਿੰਦਾ, ਅੱਜ ਰਾਜ ਭਾਗ ਹੈ, ਕੱਲ੍ਹ ਨੂੰ ਹੋਏਗਾ ਨਹੀਂ ਹੋਏਗਾ ਕੋਈ ਪਤਾ ਨਹੀਂ। ਗਿਰਾਵਟ ਆਉਂਦੀ ਜਾਂਦੀ ਹੈ, ਘਟਦਾ ਜਾਂਦਾ। ਤੇ ਇਸੇ ਤਰ੍ਹਾਂ ਹੀ ਜਵਾਨੀ ਹੈ, ਕਦੇ ਬਚਪਨ ਸੀ, ਅੱਜ ਜਵਾਨੀ ਆ ਗਈ। ਹੁਣ ਇਹ ਜਵਾਨੀ ਸਦਾ ਨਹੀਂ ਰਹਿਣੀ, ਇਹ ਚਲੀ ਜਾਣੀ ਹੈ, ਥੋੜੇ ਦਿਨ ਹੈ, ਇਹ ਚਲੀ ਜਾਣੀ ਹੈ। ਤੇ ਅਵਧ ਦਾ ਭਾਵ ਹੈ ਉਮਰ, ਤੇ ਉਮਰ ਵੀ ਨਹੀਂ ਰਹਿਣੀ, ਉਮਰ ਵੀ ਘਟਦੀ ਜਾ ਰਹੀ ਹੈ। ਜਿੰਨੀ ਤੇਰੇ ਦਰ ਤੋਂ ਲੈ ਕੇ ਆਏ ਹਾਂ ਸਵਾਸ, ਇਹ ਹਰ ਰੋਜ਼ ਘਟ ਹੀ ਤਾਂ ਰਹੇ ਨੇ। ਰਾਜ ਭਾਗ, ਜਵਾਨੀ, ਉਮਰਾਂ ਇਤਿਆਦਿਕ ਜੋ ਕੁਝ ਵੀ ਦਿਸ ਰਿਹਾ ਹੈ, ਇਸ ਯੁੱਗ ਵਿੱਚ ਇਹ ਸਭ ਕੁਝ ਘਟ ਜਾਣ ਵਾਲਾ ਹੈ, ਇਹ ਵਧਣ ਵਾਲਾ ਨਹੀਂ, ਘਟਣ ਵਾਲਾ ਹੈ।
ਨਾਮ ਨਿਧਾਨ ਸਦ ਨਵਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ।
ਫਿਰ ਜਿਹੜੀ ਚੀਜ਼ ਸਥਿਰ ਰਹਿਣ ਵਾਲੀ ਹੈ, ਜਿਹੜੀ ਕਦੇ ਘਟਦੀ ਨਹੀਂ, ਉਹ ਕੀ ਹੈ? ਨਾਮ ਰੂਪ ਖਜ਼ਾਨਾ ਸਦਾ ਹੀ ਨਵਤਨ ਦਾ ਭਾਵ ਹੈ ਨਵੀਨ, ਇੱਕ ਸਾਰ, ਇਹੀ ਇੱਕ ਸਾਰ ਰਹਿਣ ਵਾਲਾ ਹੈ। ਬਾਕੀ ਸਾਰੀਆਂ ਚੀਜ਼ਾਂ ਘਟਣ ਵਾਲੀਆਂ ਹਨ ਤੇ ਪਵਿੱਤਰ ਹੈ। ਇਸ ਹਰੀ ਦੇ ਨਾਮ ਧਨ ਨੂੰ ਅਸਾਂ ਨੇ ਖੱਟਣਾ ਕੀਤਾ ਹੈ। ਗੁਰੂ ਸਾਹਿਬ ਕਹਿੰਦੇ ਕਿ ਇਹ ਤਾਂ ਨਾਮ ਧਨ ਜਿਹੜਾ ਹੈ ਇਹ ਪਾਉਣਾ ਕੀਤਾ ਹੈ। ਬਾਕੀ ਤਾਂ ਸਾਰੀਆਂ ਚੀਜ਼ਾਂ ਘਟਣ ਵਾਲੀਆਂ ਨੇ, ਕੋਈ ਲਾਭ ਵਾਲੀਆਂ ਨਹੀਂ, ਹਾਨੀ ਵਾਲੀਆਂ ਨੇ, ਘਟ ਰਹੀਆਂ ਨੇ। ਪਰ ਜਿਹੜਾ ਨਾਮ ਹੈ ਇਹ ਨਹੀਂ ਘਟਦਾ, ਇਹ ਇਕਸਾਰ ਰਹਿੰਦਾ। ਇਹ ਮਾਤ ਲੋਕ ਤੇ ਰਹਿੰਦਿਆਂ ਵੀ ਸਾਡੀ ਸਹਾਇਤਾ ਕਰਦਾ ਹੈ ਤੇ ਪਰਲੋਕ ਦੇ ਵਿੱਚ ਵੀ ਸਾਨੂੰ ਜਸ ਰੂਪੀ ਪੋਸ਼ਾਕ ਪਹਿਨਾਉਂਦਾ ਹੈ। ਇਹ ਹੀ ਨਾਮ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।